20,000 ਰੁਪਏ ਗੂਗਲ ਪੇ ਪਾਉਣ ਲੱਗੇ ਆ, ਜਿਹੜਾ ਬਾਈ ਜੀ ਕਾਰ POINT ਨੇ ਪ੍ਰੋਮਿਸ ਕੀਤਾ ਸੀ ਕਿ ਦੀਵਾਲੀ ਵਾਲੇ ਦਿਨ 11 ਵਜੇ ਆਪਾਂ ਕੀ ਕਰਨਾ ਹੈ। ਜਿਹੜੇ ਵੀਰ ਬਾਈ ਜੀ ਕਾਰ POINT ਨੂੰ ਤਿਉਹਾਰ ਦੇ ਤਿਉਹਾਰ ਆਪਾਂ ਪ੍ਰਾਈਜ਼ ਦਿੰਦੇ ਆ ਤੇ ਬਾਈ ਜੀ ਕਾਰ POINT ਨੂੰ ਪਿਆਰ ਕਰਦੇ ਆ, ਜਿਹੜੇ ਵੀਰ ਸ਼ੇਅਰ ਕਰਦੇ ਆ, ਦਿਲੋਂ ਕਮੈਂਟ ਲਾਈਕ ਕਰਦੇ ਆ, ਸੋ ਉਹਨਾਂ ਨੂੰ ਆਪਾਂ ਦੀਵਾਲੀ ਵਾਲੇ ਦਿਨ 10 ਆਈਪੋਡ ਪਲੱਸ 20,000 ਰੁਪਏ ਦੇਣਾ ਸੀਗਾ ਸ਼ੇਅਰ ਲਾਈਕ ਕਮੈਂਟ ਕਰਨ ਵਾਲਿਆਂ ਨੂੰ। ਸੋ ਦੇ ਰਹੇ ਆ। ਹੁਣੇ ਹੀ ਤੁਸੀਂ ਸਾਰਾ ਕੁਝ ਆਪਣੇ ਅੱਖਾਂ ਨਾਲ ਦੇਖੋਗੇ, ਲਾਈਵ ਦੇਖੋਗੇ, ਕੋਈ ਇਹਦੇ ਵਿੱਚ ਕੋਈ ਧੋਖਾ ਨਹੀਂ, ਕੋਈ ਫਰੇਬ ਨਹੀਂ। ਸੋ ਅਸੀਂ ਤੁਹਾਡੇ ਸਾਹਮਣੇ ਹੀ ਗੂਗਲ ਪੇ ਪਾਵਾਂਗੇ ਜਿਸ ਵੀਰ ਦਾ ਨਿਕਲੂਗਾ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਮੈਂ ਕਹਿੰਦਾ ਜੀ, ਆਉਣ ਵਾਲੀ ਵੀ ਜਿਹੜੀ ਦੀਵਾਲੀ ਹੈ, ਉਹ ਪਰਮਾਤਮਾ ਸਾਰਿਆਂ ਵਾਸਤੇ ਚੜ੍ਹਦੀ ਕਲਾ ਵਾਲੀ ਹੋਵੇ ਤੇ ਇਹ ਦੀਵਾਲੀ ਵੀ ਮੈਂ ਕਹਿੰਦਾ ਜੀ ਹਰ ਪਰਿਵਾਰ ਨੂੰ ਪਰਮਾਤਮਾ ਸੁੱਖ ਦੇਵੇ ਤੇ ਸਾਰਿਆਂ ਲਈ ਹੀ ਇਹ ਦੀਵਾਲੀ ਜਿਹੜੀ ਹੈਗੀ ਹੈ ਵਧੀਆ ਜਾਵੇ, ਬਹੁਤ ਬਹੁਤ ਹੀ ਪਿਆਰੀ ਜਾਵੇ ਤੇ ਮੈਂ ਕਹਿੰਦਾ ਜੀ ਸੁੱਖ ਹੀ ਲੈ ਕੇ ਆਵੇ ਤੇ ਸਭ ਦੇ ਘਰ ਲక్ష్ਮੀ ਦਾ ਹੀ ਵਾਸ ਹੋਵੇ। ਸੋ ਜਿਹੜੇ ਵੀਰ ਨੇ ਦਿਲੋਂ ਸ਼ੇਅਰ ਕੀਤਾ ਹੈ, ਉਸ ਵੀਰ ਨੂੰ ਹੀ ਇਨਾਮ ਜਾਣਾ ਹੈ, ਕਿਉਂਕਿ ਮੇਰਾ ਤਜਰਬਾ ਹੈ ਪਿਛਲੇ 8 ਸਾਲਾਂ ਤੋਂ ਅਸੀਂ ਜਿੰਨੇ ਵੀ ਪ੍ਰਾਈਜ਼ ਦੇ ਰਹੇ ਹਾਂ, ਜਿਹੜੇ ਵੀਰ ਨੇ ਦਿਲੋਂ ਮਿਹਨਤ ਕੀਤੀ ਹੈ ਉਸ ਨੂੰ ਹੀ ਪ੍ਰਾਈਜ਼ ਨਿਕਲਿਆ ਹਰ ਵਾਰ, ਤੇ ਇਸ ਵਾਰ ਵੀ ਉਸ ਦਾ ਹੀ ਨਿਕਲਣਾ ਹੈ ਜਿਸ ਨੇ ਦਿਲੋਂ ਪਿਆਰ ਕੀਤਾ ਹੈ ਬਾਈ ਜੀ ਕਾਰ POINT ਨੂੰ। ਸੋ ਆਜੋ ਦਿਖਾਉਂਦੇ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਉਹ ਨਾਮ ਦਿਖਾਉਂਦੇ ਹਾਂ ਜਿਹੜੇ A to Z ਜਿਹੜਾ ਆਪਾਂ ਪਿਛਲੇ ਦਿਨਾਂ ਤੋਂ ਜਿਹੜਾ ਆਪਾਂ ਪਿਛਲਾ ਪ੍ਰਾਈਜ਼ ਦਿੱਤਾ ਸੀਗਾ ਉਸ ਦਿਨ ਤੋਂ, ਮਤਲਬ ਕਿ ਬੰਦੇ ਨੇ ਜਿਵੇਂ ਕੋਈ ਆਸ ਨਹੀਂ ਛੱਡੀ, ਜੇ ਅਗਲੇ ਬੰਦੇ ਦਾ ਨਹੀਂ ਪ੍ਰਾਈਜ਼ ਨਿਕਲਿਆ ਤੇ ਫਿਰ ਵੀ ਉਹਨਾਂ ਨੇ ਕੀ ਕੀਤਾ, ਸ਼ੇਅਰ ਕਰਨਾ ਨਹੀਂ ਛੱਡਿਆ, ਲਗਾਤਾਰ ਸ਼ੇਅਰ ਕਮੈਂਟ ਲਾਈਕ ਕਰਦੇ ਹੀ ਰਹੇ। ਇਹ ਨਹੀਂ ਮਨ 'ਚ ਰੱਖਿਆ ਕਿ ਭਾਜੀ ਮੈਂ ਪਿਛਲੀ ਵਾਰ ਮਿਹਨਤ ਕੀਤੀ ਸੀਗੀ ਤੇ ਹੁਣ ਮੇਰਾ ਨਿਕਲਿਆ ਨਹੀਂ ਤੇ ਮਤਲਬ ਇਹ ਹੈ ਕਿ ਮੇਰੇ ਨਾਲ ਨਾ ਇਨਸਾਫੀ ਹੋ ਗਈ। ਲਗਾਤਾਰ ਜਿਹੜੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸ਼ੇਅਰ ਕਰਦੇ ਰਹੇ, ਤੁਹਾਨੂੰ ਸਭ ਤੋਂ ਪਹਿਲਾਂ ਉਹ ਨਾਮ ਦਿਖਾਉਂਦੇ ਆ ਜਿਹੜੇ ਹੁਣ ਤੱਕ ਸ਼ੇਅਰ ਕਰਦੇ ਆ ਤੇ ਜਿਹੜੇ 20,000 ਦੀ ਕੈਟਾਗਰੀ ਦੇ ਵਿੱਚ ਆਉਂਦੇ ਆ, ਤੁਹਾਨੂੰ ਉਹ ਨਾਮ ਦਿਖਾਉਂਦੇ ਆ। ਸੋ ਆਜੋ ਕੈਮਰਾਮੈਨ ਜੀ ਨੇੜੇ। ਸਭ ਤੋਂ ਪਹਿਲਾਂ ਆਹ ਨਾਮ ਹੈ, ਕੈਮਰੇ ਦੇ ਵਿੱਚ ਦਿਖਾਓ, ਜੱਜ ਸੰਧੂ, ਜੱਜ ਸੰਧੂ 354, ਇਹ ਇੰਸਟਾ ਦੀ ਆਈਡੀ ਹੈ। ਇਹ ਸਾਰੇ ਹੀ ਆਪਾਂ ਹੁਣ ਜਿਹੜੇ ਇਹ ਹੈਗੇ ਨੇ ਇਹ ਨਾਮ 20,000 ਦੀ ਕੈਟਾਗਰੀ ਵਾਲੇ ਆਪਾਂ ਨਾਲ ਦੀ ਨਾਲ ਪਾਈ ਜਾ ਰਹੇ ਹਾਂ ਆਪਾਂ ਡਰਾ ਬਾਕਸ ਦੇ ਵਿੱਚ। ਸੋ ਇਹ ਦੇਖੋ, ਇਹ ਨਾਲ ਦੀ ਨਾਲ ਡਰਾ ਬਾਕਸ ਵਿੱਚ ਚੱਲੀ ਜਾਂਦੇ ਆ। ਆ ਆ ਗਿਆ ਜੀ ਬੱਬੂ ਸਾਮਰਾ। ਬੱਬੂ ਸਾਮਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਹੁਣ ਤੱਕ ਲਗਾਤਾਰ ਕਮੈਂਟ, ਲਾਈਕ, ਸ਼ੇਅਰ ਕਰਦੇ ਹੀ ਆ ਰਹੇ ਨੇ। ਬਾਈ ਜੀ ਕਾਰ ਪੁਆਇੰਟ ਨੂੰ ਬਹੁਤ ਪਿਆਰ ਕਰਦੇ ਆ, ਕਦੇ ਵੀ ਥੱਕੇ ਨਹੀਂ, ਹਾਰੇ ਨਹੀਂ, ਤਾਂ ਹੀ ਇਹਨਾਂ ਦਾ ਨਾਮ ਵੀ ਪਹਿਲ ਦੇ ਆਧਾਰ ਤੇ ਫਸਟ ਨੰਬਰ ਤੇ ਆ ਗਿਆ। ਸੋ ਇਹਨਾਂ ਦਾ ਨਾਮ ਪਾ ਰਹੇ ਹਾਂ। ਹੈਰੀ ਸੰਧੂ ਜੀ, ਇਹ ਨਾਮ ਉਹ ਹੈ ਜਿਹੜਾ YouTube ਤੇ ਹਨੇਰੀ ਲੈ ਕੇ ਆ ਗਿਆ ਜੀ। ਹਨੇਰੀ ਹਮੇਸ਼ਾ, ਦਿਨ ਰਾਤ ਨਹੀਂ ਦੇਖਦੇ, YouTube ਤੇ ਕਮੈਂਟ ਕਰਨ ਵਾਲੀ ਹਨੇਰੀ ਹੀ ਲਿਆਈ ਰੱਖਦੇ ਆ ਇਹ ਵਾਲੇ। ਕੋਈ ਵੀ ਵੀਰ YouTube ਤੇ ਜਾ ਕੇ ਇਹਨਾਂ ਦੇ ਕਮੈਂਟ, ਲਾਈਕ, ਸ਼ੇਅਰ ਚੈੱਕ ਕਰ ਸਕਦਾ ਹੈ। ਜੇ ਕੋਈ ਵੀਰ ਨੂੰ ਹੋਵੇ ਕਿ ਇਹ ਨਾਮ ਇੱਦਾਂ ਹੀ ਆ ਗਿਆ, ਚੈੱਕ ਕਰ ਸਕਦਾ ਹੈ। YouTube, Facebook ਸਭ ਜਗ੍ਹਾ ਤੇ ਇਹਨਾਂ ਨੇ ਕਮੈਂਟਾਂ ਦੀ ਹਨੇਰੀ ਲਿਆਂਦੀ ਹੁੰਦੀ ਹੈ। ਸੋ ਬਹੁਤ ਪਿਆਰ ਕਰਦੇ ਆ। ਹੈਰੀ ਸੰਧੂ 8507 YouTube ਦਾ ਚੈਨਲ ਹੈ। ਸੋ ਇਹਨਾਂ ਦਾ ਨਾਮ ਵੀ ਆ ਗਿਆ। ਇਹ ਦੇਖੋ, ਦਲਵਿੰਦਰ ਸਿੰਘ, ਇਹ ਨਾਮ ਉਹ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਿੱਦਾਂ ਹੁਣ ਆਪਾਂ ਅੱਜ ਪ੍ਰਾਈਜ਼ ਦੇ ਰਹੇ ਹਾਂ, ਪਿਛਲੀ ਵਾਰ ਜਦੋਂ ਪ੍ਰਾਈਜ਼ ਦਿੱਤਾ ਸੀ ਉਸ ਤੋਂ ਪਹਿਲੇ ਪ੍ਰਾਈਜ਼ ਤੋਂ ਵੀ ਲਗਾਤਾਰ ਲਾਈਕ, ਕਮੈਂਟ, ਸ਼ੇਅਰ ਕਰਦੇ ਹੀ ਆ ਰਹੇ ਆ। ਇਹਨਾਂ ਦੀ ਇੱਕ ਮੈਨੂੰ ਲੱਗਦਾ ਸਮਾਰਟ ਵਾਚ ਨਿਕਲੀ ਸੀ, ਪਿਛਲੀ ਵਾਰ ਆਈਪੋਡ ਨਿਕਲਿਆ ਸੀਗਾ, ਆਈਪੋਡ ਆਏ ਸੀਗੇ, ਡਿਲੀਵਰੀਆਂ ਕੁਝ ਨਹੀਂ ਹੋਈਆਂ। ਸੋ ਡਿਲੀਵਰੀਆਂ ਜਿਹੜੀਆਂ ਹੈਗੀਆਂ ਨੇ ਅੱਜ ਅਸੀਂ ਸਾਰੀਆਂ ਕਰਾਂਗੇ ਤੇ ਕੈਸ਼ ਤਾਂ ਆਪਾਂ ਨਾਲ ਦੀ ਨਾਲ ਹੀ ਗੂਗਲ ਪੇ ਪਾ ਦੇਣੀ। ਸੋ ਇਹ ਨਾਮ ਹੈ। ਲਓ ਜੀ, ਇਹ ਬਾਈ ਰਵਿੰਦਰ ਸਿੰਘ, ਇਹ ਵੀਰ ਵੀ ਬਹੁਤ ਪਿਆਰ ਕਰਦੇ ਆ ਬਾਈ ਜੀ ਕਾਰ ਪੁਆਇੰਟ ਨੂੰ। ਸੋ ਲਗਾਤਾਰ ਜਿਹੜੀ ਹੈਗੀਆਂ ਸ਼ੇਅਰ ਲਿਸਟ ਦੇ ਵਿੱਚ ਪਹਿਲ ਦੇ ਆਧਾਰ ਤੇ ਨਾਮ ਇਹਨਾਂ ਦਾ ਆਂਦਾ ਹੀ ਆਂਦਾ। ਪਿਛਲੀ ਵਾਰ ਇਹਨਾਂ ਦਾ ਕੁਛ ਨਹੀਂ ਨਿਕਲਿਆ, ਉਸ ਤੋਂ ਪਿਛਲੀ ਵਾਰ ਵੀ ਮੈਨੂੰ ਲੱਗਦਾ ਇਹਨਾਂ ਦੀ ਸਮਾਰਟ ਵਾਚ ਨਿਕਲੀ ਸੀਗੀ, ਪਰ ਸ਼ੇਅਰ ਕਰਨਾ ਇਹਨਾਂ ਨੇ ਬੰਦ ਨਹੀਂ ਕੀਤਾ। ਸੋ ਆ ਗਿਆ ਫਿਰ ਨਾਮ ਇਹਨਾਂ ਦਾ ਪਹਿਲ ਦੇ ਆਧਾਰ ਤੇ।
ਇਹ ਜਿਸ ਦਾ ਵੀ ਇਨਾਮ ਨਿਕਲਣਾ ਹੈ, ਆਪਾਂ ਹੁਣੇ ਹੀ ਗੂਗਲ ਪੇ ਪਾ ਦੇਣਾ ਹੁਣੇ 2 ਮਿੰਟ ਦੇ ਵਿੱਚ। ਤੇ ਬਾਈਓ, ਐਕਟਿਵ ਰਿਹਾ ਜੇ। ਲਓ ਜੀ, ਨਰਿੰਦਰ ਮੌੜ ਜੀ, ਇਹ ਉਹ ਨੇ ਜਿਨ੍ਹਾਂ ਦਾ ਪਿਛਲੀ ਵਾਰ ਫਸਟ ਪ੍ਰਾਈਜ਼ ਨਿਕਲਿਆ ਸੀਗਾ ਤੇ ਉਸ ਤੋਂ ਬਾਅਦ ਜੇ ਮੰਨ ਕੇ ਚੱਲੋ ਇਹ 98% ਵਰਕ ਕਰ ਰਹੇ ਸੀ ਤੇ ਹੁਣ 101% ਵਰਕ ਕਰ ਰਹੇ ਆ ਸ਼ੇਅਰ ਲਿਸਟ ਦੇ ਵਿੱਚ, ਤੇ ਨਾਮ ਇਹਨਾਂ ਦਾ ਫੇਰ ਆ ਗਿਆ ਪਹਿਲ ਦੇ ਆਧਾਰ ਤੇ। ਇਹ ਵੀ ਜਾਊਗਾ 20,000 ਵਾਲੀ ਕੈਟਾਗਰੀ ਦੇ ਵਿੱਚ। ਆ ਹੈ ਜੀ ਸੁਨੀਲ ਜੀ, ਇਹ ਵਿਚਾਰਿਆਂ ਦੀ ਨਾ ਤਾਂ ਸਮਾਰਟ ਵਾਚ ਨਿਕਲੀ ਤੇ ਨਾ ਹੀ ਕੋਈ ਪ੍ਰਾਈਜ਼ ਨਿਕਲਿਆ। ਤਿੰਨ ਪ੍ਰਾਈਜ਼ ਤੋਂ, ਜਿੱਦਾਂ ਆਪਾਂ ਤਿੰਨ ਪ੍ਰਾਈਜ਼ ਦਿੱਤੇ ਆ, ਉਦੋਂ ਤੋਂ ਆਪਣੇ ਨਾਲ ਜੁੜੇ ਹੋਏ ਆ, ਲਾਈਕ ਕਮੈਂਟ ਸ਼ੇਅਰ ਕਰ ਰਹੇ ਆ, ਪਰ ਇਹਨਾਂ ਦਾ ਕੁਝ ਵੀ ਨਹੀਂ ਨਿਕਲਿਆ। ਇਸ ਵਾਰ ਇਹਨਾਂ ਨੇ ਦਮਦਾਰ ਸ਼ੇਅਰਿੰਗ ਕੀਤੀ ਹੈ, ਸੋ ਇਹਨਾਂ ਦਾ ਨਾਮ ਆਇਆ ਵਿੱਚ 20,000 ਦੀ ਕੈਟਾਗਰੀ ਦੇ ਵਿੱਚ। ਸੋ ਇਹਨਾਂ ਨੂੰ ਵੀ ਆਪਾਂ ਪਾਉਣ ਲੱਗੇ ਹਾਂ। ਬਾਕੀ ਆ ਜਿਹੜੇ ਵੀਰ ਆਪਣੇ ਨਾਲ ਨਵੇਂ ਲਾਈਕ ਕਮੈਂਟ ਕਰਨ ਲੱਗੇ ਆ, ਜਿਹੜੇ ਨਵੇਂ ਜੁੜੇ ਆ, ਇਹ ਆਈਪੋਡ ਦੀ ਲਿਸਟ ਵਿੱਚ ਆ ਰਹੇ ਆ, ਇਹਨਾਂ ਨੂੰ ਆਈਪੋਡ ਮਿਲਣੇ ਆ। ਇਹ ਜਿੱਦਾਂ ਹੁਣ 7 ਤੋਂ 8 ਹੋ ਗਏ, ਇਹਨਾਂ ਚੋਂ ਜਿਨ੍ਹਾਂ ਦਾ 20,000 ਮਿਲੂਗਾ, ਉਸ ਤੋਂ ਬਾਕੀ ਜਿਹੜੇ ਬਚਣਗੇ ਉਹਨਾਂ ਨੂੰ ਆਈਪੋਡ ਤਾਂ ਮਿਲਣਾ ਹੀ ਮਿਲਣਾ, ਮਤਲਬ ਇਨਾਮ ਪੱਕਾ ਹੈ। ਜਿਹੜੇ ਨਵੇਂ ਜੁੜੇ ਆ, ਮਨਜੀਤ ਸਿੰਘ, ਇਹ ਲਗਾਤਾਰ ਬਹੁਤ ਵਧੀਆ ਕਮੈਂਟ ਲਾਈਕ ਸ਼ੇਅਰ ਕਰ ਰਿਹਾ। ਲਵ ਚਾਹਲ, ਇਹ ਵੀ ਬਹੁਤ ਵਧੀਆ ਕਮੈਂਟ ਲਾਈਕ ਸ਼ੇਅਰ ਕਰ ਰਹੇ ਆ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਅੱਖਾਂ ਦੇ ਸਾਹਮਣੇ ਆਂਦੇ ਹੀ ਰਹਿੰਦੇ ਆ। ਸੁਖਦੀਪ ਔਲਖ ਬਹੁਤ ਵਧੀਆ ਲਾਈਕ ਸ਼ੇਅਰ ਕਮੈਂਟ ਕਰ ਰਿਹਾ ਮੁੰਡਾ ਫੇਸਬੁੱਕ ਤੇ। ਸੋ ਸੌਰਵ ਪੁਰਬਾ, ਇਹ ਵੀ ਮੁੰਡਾ ਜਿਹੜਾ ਹੈਗਾ, ਇਹ ਉਸ ਲਿਸਟ ਵਿੱਚ ਆਇਆ ਆਈਪੋਡ ਵਾਲੀ ਲਿਸਟ ਦੇ ਵਿੱਚ। ਇਹ ਨਵੇਂ ਜੁੜੇ ਆ ਪਰ ਵਧੀਆ ਲਾਈਕ ਕਮੈਂਟ ਸ਼ੇਅਰ ਕਰਦੇ ਆ, ਸੋ ਤਾਂ ਹੀ ਇਹਨਾਂ ਦਾ ਨਾਮ ਜਿਹੜਾ ਆਇਆ ਹੈ ਆਪਣੀ ਸ਼ੇਅਰ ਦੇ ਅਕੋਰਡਿੰਗ, ਸ਼ੇਅਰ ਕਰਨ ਦੀ ਕੈਟਾਗਰੀ ਦੇ ਵਿੱਚ ਆਇਆ। ਸੋ ਆਪਣੇ ਮਿੱਤਰ ਆਏ ਨੇ ਤੇ ਉਹਨਾਂ ਦੇ ਹੱਥੋਂ ਆਪਾਂ ਇਹ ਇਨਾਮ ਕਢਵਾਉਂਦੇ ਆ। ਪਵਨ ਜੀ ਆਏ ਨੇ, ਆਪਣੇ ਪੜੋਸੀ ਨੇ ਤੇ ਅਜੀਜ਼ ਮਿੱਤਰ ਵੀ ਨੇ। ਸੋ ਇਹ ਆਪਣੇ ਹੱਥਾਂ ਨਾਲ ਨਾਮ ਅਨਾਉਂਸ ਕਰਨਗੇ, ਨਾਮ ਵਿੱਚੋਂ ਕੱਢਣਗੇ। ਸੋ ਕੱਢੋ ਪਵਨ ਜੀ।
ਪਹਿਲਾਂ ਤਾਂ ਜੀ ਜਿੰਨੇ ਵੀ ਬਾਈ ਜੀ ਕਾਰ ਬਾਜ਼ਾਰ ਨੂੰ ਪਿਆਰ ਕਰਨ ਵਾਲੇ ਸਰੋਤੇ ਨੇ, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਲਓ ਜੀ, ਜਿਨ੍ਹਾਂ ਦੇ ਵੀ ਨਾਮ ਜਿਹੜੇ ਨੇ ਇਸ ਬਾਕਸ ਦੇ ਵਿੱਚ ਪੈਕ ਨੇ, ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਹੋ ਗਈਆਂ ਨੇ ਤੇਜ਼, ਕਿਉਂਕਿ ਨਿਕਲਣ ਵਾਲਾ ਹੈ ਪਹਿਲਾ ਇਨਾਮ, ਜਿਹਦੇ ਵਿੱਚ ਪ੍ਰਾਈਜ਼ ਹੈ 20,000 ਰੁਪਈਆ ਤੇ ਨਗਦੋ ਨਗਦੀ ਤੇ ਆਨਲਾਈਨ। ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਦੀਵਾਲੀ ਤੇ ਧਮਾਕੇਦਾਰ ਜਿਹੜੇ ਗਿਫਟ ਨੇ, ਉਹ ਬਾਈ ਜੀ ਕਾਰ ਬਾਜ਼ਾਰ ਵੱਲੋਂ ਦਿੱਤੇ ਜਾ ਰਹੇ ਨੇ। ਸੋ ਇਨਾਮ ਜਿਹੜਾ ਹੈ ਉਹ ਅਸੀਂ ਕੱਢਣ ਜਾ ਰਹੇ ਹਾਂ। ਬਾਈ ਜੀ, ਮਾਈਕ ਫੜੋ।
ਲਓ ਜੀ, ਇਨਾਮ ਉਹ ਆ ਗਿਆ ਜਿਹੜਾ ਵੀਰ ਤੁਹਾਨੂੰ ਮੈਂ ਕਹਿ ਰਿਹਾ ਸੀਗਾ ਕਿ ਲਗਾਤਾਰ ਤਿੰਨ ਇਨਾਮ ਦੇ ਚੁੱਕੇ ਹਾਂ ਆਪਾਂ। ਇਹਨਾਂ ਦੀ ਸਮਾਰਟ ਵਾਚ ਵੀ ਨਹੀਂ ਨਿਕਲੀ ਸੀ। ਸੁਨੀਲ ਜੀ ਨੇ ਸਮਾਰਟ ਵਾਚ ਵੀ ਨਹੀਂ ਨਿਕਲੀ। ਸੋ ਇਸ ਵਾਰ ਇਹਨਾਂ ਦਾ 20,000 ਰੁਪਈਆ ਨਿਕਲ ਆਇਆ ਹੈ। ਤੇ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਸੁਨੀਲ ਜੀ। ਹੁਣ ਲਾਈਵ ਗੂਗਲ ਪੇ ਪਾ ਰਿਹਾ ਇਹਨਾਂ ਨੂੰ। ਸੋ ਗੱਲ ਵੀ ਕਰਦੇ ਆ ਇਹਨਾਂ ਨਾਲ ਤੇ ਲਾਈਵ ਗੂਗਲ ਪੇ ਵੀ ਇਹਨਾਂ ਨੂੰ ਪਾਉਂਦੇ ਆ। ਤੇ ਤੁਹਾਨੂੰ ਇਹ ਹੋ ਜਾਵੇ ਵੀ ਬਾਈ ਜੀ ਕਾਰ ਬਾਜ਼ਾਰ ਜੋ ਪ੍ਰਾਈਜ਼ ਹਰੇਕ ਤਿਉਹਾਰ ਦੇ ਵਿੱਚ ਅਨਾਉਂਸ ਕਰਦਾ ਹੈ, ਸੋ ਉਹ ਪ੍ਰਾਈਜ਼ ਦਿੰਦਾ ਵੀ ਹੈ। ਸੋ ਲਾਗੇ ਆ ਜਾਓ, ਇਹਨਾਂ ਨੂੰ ਆਪਾਂ ਫੋਨ ਕਰਦੇ ਹਾਂ। ਸੁਨੀਲ ਜੀ, ਉਹਨਾਂ ਨੂੰ ਆਪਾਂ ਫੇਸਬੁੱਕ ਤੇ, ਇਹਨਾਂ ਦੀ ਆਈਡੀ ਹੈ ਤੇ ਫੇਸਬੁੱਕ ਤੇ ਹੀ ਕਾਲ ਕਰਦੇ ਹਾਂ। ਇਹ ਵਿਚਾਰਿਆ ਬਹੁਤ ਮਿਹਨਤ ਕੀਤੀ ਇਹਨਾਂ ਨੇ। ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ ਕਮੈਂਟ ਸੈਕਸ਼ਨ ਦੇ ਵਿੱਚ, ਇੰਸਟਾਗ੍ਰਾਮ, YouTube ਤੇ ਸਭ ਜਗ੍ਹਾ ਤੇ ਇਹਨਾਂ ਨੇ ਹਨੇਰੀ ਲਿਆਂਦੀ ਹੋਈ ਹੈ। ਸੋ ਮਿਹਨਤ ਦਾ ਫਲ ਮਿਲਿਆ ਇਹਨਾਂ ਨੂੰ ਤੇ ਇਹਨਾਂ ਨੂੰ ਆਪਾਂ ਕਾਲ ਵੀ ਕਰਦੇ ਹਾਂ।
ਹਾਂਜੀ, ਕੀ ਹਾਲ ਹੈ ਸਰ?
ਹਾਂਜੀ।
ਬਾਈ ਜੀ ਕਾਰ ਪੁਆਇੰਟ ਤੋਂ ਬੋਲ ਰਹੇ ਹਾਂ ਜੀ।
ਹਾਂਜੀ ਹਾਂਜੀ। ਸਰ ਬੋਲੋ ਜੀ।
ਸੁਨੀਲ ਜੀ। ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ ਤੁਹਾਨੂੰ। 20,000 ਰੁਪਏ ਜਿਹੜਾ ਸ਼ੇਅਰ ਲਿਸਟ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜਾ ਵੀਰ ਆਣਾ ਸੀਗਾ, ਜਿਹਨੇ ਦਿਲੋਂ ਸ਼ੇਅਰ ਕਰਿਆ ਸੀਗਾ ਬਾਈ ਜੀ ਕਾਰ ਪੁਆਇੰਟ ਨੂੰ,
ਹਾਂਜੀ ਹਾਂਜੀ।
ਉਹ ਪ੍ਰਾਈਜ਼ ਤੁਹਾਡਾ ਨਿਕਲਿਆ ਸੁਨੀਲ ਜੀ।
ਹਾਂਜੀ, ਮੇਰਾ ਨਿਕਲ ਗਿਆ?
ਹਾਂਜੀ, ਤੁਹਾਡਾ ਨਿਕਲਿਆ ਸੁਨੀਲ ਜੀ।
ਹਾਂਜੀ ਹਾਂਜੀ।
ਤੁਹਾਡੀ ਦੀਵਾਲੀ ਬਹੁਤ ਵਧੀਆ ਗਈ ਜੀ ਤੇ ਤੁਹਾਨੂੰ ਗੂਗਲ ਪੇ ਵੀ ਆ ਗਿਆ 20,000 ਰੁਪਏ, ਚੈੱਕ ਕਰੋ ਜੀ।
Start start.
ਸੋ
ਸੁਨੀਲ ਕੁਮਾਰ ਧਵਨ, ਮੁਬਾਰਕਾਂ ਜੀ ਸੁਨੀਲ ਕੁਮਾਰ ਨੂੰ।
ਪਿੰਨ ਕਿੰਨਾ ਸੀਗਾ ਇਹਦਾ?
0 0 0 0 0।
ਗੂਗਲ ਪੇ ਆਪਾਂ ਸਿੱਧਾ ਸਿੱਧਾ ਉਹਨਾਂ ਦੇ ਅਕਾਊਂਟ ਦੇ ਵਿੱਚ ਪਾਤਾ। ਸੋ ਅੱਗੇ ਵੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋਗੇ ਤੇ ਮੰਨ ਕੇ ਚੱਲੋ ਜੀ ਇਨਾਮ ਉਹਨੂੰ ਹੀ ਮਿਲੂਗਾ ਜਿਹੜੇ ਵੀਰ ਦਿਲੋਂ ਸ਼ੇਅਰ ਕਰਦੇ ਆ, ਦਿਲੋਂ ਲਾਈਕ ਕਮੈਂਟ ਕਰਦੇ ਆ। ਸੋ ਬੈਸਟ ਪ੍ਰਾਈਜ਼ ਉਹਨੂੰ ਹੀ ਮਿਲੂਗਾ। ਸੋ ਇਹਨਾਂ ਨੂੰ ਆਪਾਂ 20,000 ਦੇ ਦਿੱਤਾ ਹੋਇਆ ਤੇ ਜਿਹੜੇ ਆਈਪੋਡ ਦੇ ਵਿਨਰ ਨੇ ਮਨਜੀਤ ਸਿੰਘ, ਲਵ ਚਾਹਲ, ਸੁਖਦੀਪ ਔਲਖ, ਮਿਸਟਰ ਪੁਰਬਾ ਪੁਰਬਾ ਪੂਰਬਾ, ਨਰਿੰਦਰ ਜੀ, ਰਵਿੰਦਰ ਸਿੰਘ, ਦਲਵਿੰਦਰ ਸਿੰਘ, ਹੈਰੀ ਸੰਧੂ ਸੰਧੂ, ਬੱਬੂ ਸ਼ਰਮਾ, ਜੱਜ ਸੰਧੂ। ਇਹ ਸਭ ਲਈ ਇੱਕ ਇੱਕ ਆਈਪੋਡ ਦਿੱਤਾ ਜਾਣਾ ਹੈ ਤੇ ਜਿਹੜੇ ਵੀਰ ਲਾਗੇ ਦੇ ਨੇ ਉਹ ਆ ਕੇ ਆਈਪੋਡ ਇੱਥੋਂ ਲੈ ਜਾਓ ਤੇ ਜਿਹੜੇ ਵੀਰ ਦੂਰ ਨੇ, ਨੰਬਰ ਦੇ ਰਹੇ ਆ ਵੀਡੀਓ ਦੇ ਉੱਪਰ, ਉਸ ਨੰਬਰ ਤੇ ਆਪਣਾ ਕੋਰੀਅਰ ਐਡਰੈਸ ਭੇਜ ਦਿਓ। ਸੋ ਸਭ ਨੂੰ, ਪਰਿਵਾਰ ਨੂੰ ਪਰਮਾਤਮਾ, ਮੈਂ ਕਹਿੰਦਾ ਜੀ, ਖੁਸ਼ੀਆਂ ਲੈ ਕੇ ਆਵੇ, ਸੋਹਣੀ ਦੀਵਾਲੀ ਲੈ ਕੇ ਆਵੇ। ਸੋ ਤੁਸੀਂ ਮਨਾਓ ਦੀਵਾਲੀ ਸੁਨੀਲ ਜੀ, ਤੁਹਾਡਾ 20,000 ਦਾ ਪ੍ਰਾਈਜ਼ ਬਾਈ ਜੀ ਕਾਰ ਬਾਜ਼ਾਰ ਵੱਲੋਂ ਤੁਹਾਡੇ ਅਕਾਊਂਟ ਦੇ ਵਿੱਚ ਚਲਾ ਗਿਆ। ਸੋ ਤੁਸੀਂ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਆਉਣ ਵਾਲੇ ਸਮੇਂ 'ਚੋਂ ਲਗਾਤਾਰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ ਤੇ ਤੁਹਾਡਾ ਨਾਮ ਵੀ ਅਨਾਉਂਸ ਹੋਊਗਾ ਤੇ ਤੁਹਾਨੂੰ ਇਨਾਮ ਵੀ ਜ਼ਰੂਰ ਮਿਲੂਗਾ। ਚਲੋ ਜੀ।